ਪ੍ਰਾਈਵੇਟ ਡਾਕਟਰਾਂ ਨੂੰ ਲਾਭ ਹੋਵੇਗਾ। ਪ੍ਰਾਈਵੇਟ ਡਾਕਟਰ ਨੇ ਕਹਿੰਦੇ 300, ਉਹਨਾਂ ਨੂੰ ਸੂਚੀਬੱਧ ਕਰਨ ਦਾ ਫੈਸਲਾ ਲਿਆ ਗਿਆ ਹੈ। ਖਾਸ ਕਰ 7 ਜਿਹੜੇ ਸਰਹੱਦੀ ਜ਼ਿਲ੍ਹੇ ਨੇ, ਉਹਨਾਂ ਦੇ ਵਿੱਚ ਉਹਨਾਂ ਦੀ ਤੈਨਾਤੀ ਕੀਤੀ ਜਾਵੇਗੀ ਤੇ ਉਹਨਾਂ ਨੂੰ OPD ਤੇ IPD ਦੋਵੇਂ ਸੇਵਾਵਾਂ ਵਾਸਤੇ ਮੁਹੱਈਆ ਰਹਿਣ ਵਾਸਤੇ ਕਿਹਾ ਜਾਏਗਾ। ਤੇ ਇਹਦੇ ਵਿੱਚ ਇਹ ਕਿਹਾ ਗਿਆ ਕਿ ਉਹਨਾਂ ਨੂੰ ਪ੍ਰਤੀ ਜਿਹੜਾ ਮਰੀਜ਼ ਦੇਖਣ ਦੀ 100 ਰੁਪਿਆ ਫੀਸ ਮਿਲੇਗੀ, ਮਤਲਬ ਉਹਨਾਂ ਨੂੰ 100 ਰੁਪਿਆ ਦਿੱਤਾ ਜਾਏਗਾ। ਤੇ ਜੇਕਰ ਉਹ OPD ਦੇ ਵਿੱਚ ਮਰੀਜ਼ ਦੇਖਦੇ ਨੇ ਤਾਂ 50 ਤੋਂ ਲੈ ਕੇ 150 ਮਰੀਜ਼ਾਂ ਦੀ ਜਾਂਚ ਕਰ ਸਕਦੇ ਨੇ, ਇੱਕ ਸੀਮਾ ਤੈਅ ਕੀਤੀ ਗਈ ਹੈ। ਜੇਕਰ ਉਹ IPD ਦੇ ਵਿੱਚ ਦੇਖਦੇ ਨੇ, ਇਨਰ ਦੇ ਵਿੱਚ, ਤਾਂ ਉਹਨਾਂ ਨੂੰ 2 ਤੋਂ 20 ਮਰੀਜ਼ ਦੇਖਣ ਦੀ ਜਿਹੜੀ ਆ ਉਹ ਆਗਿਆ ਦਿੱਤੀ ਗਈ ਹੈ। ਤੇ ਇਸ ਤੋਂ ਇਲਾਵਾ ਜਿਹੜੇ ਸਰਕਾਰੀ ਹਸਪਤਾਲਾਂ ਦੇ ਡਾਕਟਰ ਨੇ ਸਰਹੱਦੀ ਇਲਾਕਿਆਂ ਦੇ, ਉਹਨਾਂ ਵਾਸਤੇ ਵੀ ਫੈਸਲਾ ਲਿਆ ਗਿਆ ਹੈ ਕਿ ਜੇਕਰ ਉਹ ਐਮਰਜੈਂਸੀ ਦੇ ਵਿੱਚ ਰਾਤ ਨੂੰ ਆਉਂਦੇ ਨੇ, ਜੇਕਰ ਉਹਨਾਂ ਦੀ ਦਿਨ ਦੀ ਡਿਊਟੀ ਹੈ ਤਾਂ ਰਾਤ ਨੂੰ ਆਉਂਦੇ ਨੇ ਤਾਂ ਸਪੈਸ਼ਲ ਉਹ ਡਿਊਟੀ ਮੰਨੀ ਜਾਏਗੀ, ਉਹਦਾ ਵੱਖਰਾ ਮਿਹਨਤਾਨਾ ਦਿੱਤਾ ਜਾਵੇਗਾ। ਤੇ ਜੇਕਰ ਉਹ ਰਾਤ ਦੀ ਡਿਊਟੀ ਤੇ ਸੀ ਤਾਂ ਸਵੇਰੇ ਉਹਨਾਂ ਨੂੰ ਐਮਰਜੈਂਸੀ ਲਈ ਬੁਲਾ ਲਿਆ ਗਿਆ ਤਾਂ ਉਹਨਾਂ ਨੂੰ ਉਹਦੇ ਲਈ ਵੀ ਵੱਖਰੇ ਜਿਹੜੇ ਆ ਉਹ ਪੈਸੇ ਦਿੱਤੇ ਜਾਣਗੇ। ਪ੍ਰਤੀ ਵਿਜ਼ਿਟ 1000 ਤੋਂ ਲੈ ਕੇ 2000 ਰੁਪਈਆ ਇਹ ਜਿਹੜਾ ਪ੍ਰਾਵਧਾਨ ਰੱਖਿਆ ਗਿਆ ਹੈ।